ਅੱਗ ਦਾ ਗੰਦ ਪਾਇਆ ਕੁੜੀ ਆ।
ਕੁੜੀ ਆ, ਆਹ ਵੇਖ ਕਿੱਧਰ ਵੜੀਆਂ ਫਿਰਦੀਆਂ, ਉਧਰ ਵੇਖ ਤੇਰੀ ਸ਼ਰਮ ਤੇ। ਡਾਂਗ ਫੜਾ ਓਏ ਇੱਥੋਂ। ਕੱਢ ਬਾਹਰ ਇਹਨੂੰ। ਮੋੜ ਪਿਛਾਂਹ ਮੋੜ। ਕੱਢ ਇਹਨੂੰ ਬਾਹਰ, ਭੈਣ ਚੋਦੋ ਕੁੱਤਿਆ, ਤੁਸੀਂ ਗੰਦ ਪਾਇਆ ਇੱਥੇ। ਆਹ ਰੁੱਖ ਲਾਏ ਤੁਹਾਡੇ ਪਿਓ ਨੇ, ਆਹ ਰੁੱਖਾਂ ਦਾ ਸਤਿਆਨਾਸ਼ ਕਰਨ ਦੇ, ਇੱਧਰ ਵੇਖੋ। ਇਹ ਰੁੱਖਾਂ ਦਾ ਸਤਿਆਨਾਸ਼ ਕਰਨ ਦੇ, ਇੱਧਰ ਵੇਖੋ ਇਹ। ਇੱਧਰ ਆ ਪੱਠਿਆਂ 'ਚ ਵਾੜੀਆਂ ਇੱਧਰ। ਇੱਧਰ ਵਾ ਬਣਾਉਂਦੇ ਆ ਵੀਡੀਓ, ਇੱਧਰ ਕਿੰਨੀਆਂ ਮੱਝਾਂ ਪੱਠਿਆਂ 'ਚੋਂ ਨਿਕਲਦੀਆਂ। ਇੱਧਰ ਵੇਖੋ ਕਿੱਡਾ ਇਹ ਉਜਾੜਾ ਕਰਨ ਦਾ ਲੋਕਾਂ ਦਾ ਇਹ। ਇੱਧਰ ਵੇਖੋ ਕਿੰਨੀਆਂ ਮੱਝਾਂ ਬਾਹਰ ਨਿਕਲਦੀਆਂ, ਇੱਧਰ ਵੇਖੋ ਇਹਨਾਂ ਦੀਆਂ। ਇੱਧਰ ਵੇਖੋ, ਠੋਕ ਇਹਨਾਂ ਦੇ, ਠੋਕ ਇਹਨਾਂ ਦੇ। ਆਹ ਵੇਖੋ ਕਿੰਨੀਆਂ ਮੱਝਾਂ ਪੱਠਿਆਂ ਚੋਂ ਨਿਕਲਦੀਆਂ, ਇੱਧਰ ਵੇਖੋ ਕੀ ਹਾਲ ਹੈ, ਇੱਧਰ ਵੇਖੋ ਸਹੀ ਤੁਸੀਂ। ਠੋਕ ਇਹਦੇ, ਠੋਕ ਇਹਦੇ ਭੈਣ ਚੋਦਾਂ ਦੇ। ਇੱਧਰ ਵੇਖੋ ਕਿੰਨੀਆਂ ਮੱਝਾਂ ਪੱਠਿਆਂ 'ਚ, ਇੱਧਰ ਵੇਖੋ ਜੀ। ਜੇ ਮਾਰਿਆ ਤਾਂ ਫੇਰ ਆਖਦੇ ਨੇ ਇਹਨਾਂ ਨੂੰ ਮਾਰਦੇ। ਇੱਧਰ ਵੇਖੋ ਇਹ ਗਰੀਬ ਦਾ ਕਿੰਨਾ ਉਜਾੜਾ ਕਰਨ ਦੇ। ਇੱਧਰ ਵੇਖੋ ਕਿੰਨੀਆਂ ਮੱਝਾਂ ਨਿਕਲਦੀਆਂ ਇਹਨਾਂ ਦੀਆਂ ਬਾਹਰ। ਇੱਧਰ ਵੇਖੋ। ਇੱਧਰ ਵੇਖੋ ਕਿੰਨੀਆਂ ਮੱਝਾਂ ਨਿਕਲਦੀਆਂ ਇਹਨਾਂ ਦੇ। ਇਹਦਾ ਵੀ ਠੋਕ, ਇਹਦਾ ਵੀ ਠੋਕ, ਦੋ ਤਿੰਨ, ਦੋ ਤਿੰਨ ਠੋਕ ਇਹਦੇ। ਠੋਕ ਇਹਦੇ ਭੈਣ ਚੋਦਾਂ ਦੇ, ਨਾ ਗੰਦ ਪਾਇਆ ਨਾ ਇੱਥੇ। ਆਹ ਵੇਖੋ। ਤੁਸੀਂ ਇੱਕ ਇੰਨੇ ਪੈਸੇ ਲਾ ਕੇ ਬੀਜੇ, ਤੁਸੀਂ ਕਾਹਦਾ ਕਰਕੇ ਲਾਏ ਆ? ਤੁਸੀਂ ਡੰਗਰ ਠੇਕੇ ਤੇ ਲਾਓ, ਪੈਲੀ ਦੇ ਰੱਖਣੇ ਡੰਗਰ ਤੇ।
ਆਹ ਸਾਰੇ ਬੂਟੇ ਬਾਹਰ ਚੋਦੀ ਜਾਂਦੇ ਨੇ।
ਆਹ ਵੇਖੋ ਬੂਟਿਆਂ ਦਾ ਹਾਲ ਕੀ ਕਰਦੇ ਇਹਨਾਂ ਦਾ, ਵੇਖੋ। ਆਹ ਵੇਖੋ।